ਰੌਣਕ ਵਧਾਓ, ਪੰਡਾਲ ਦੇ ਵਿੱਚ ਬੈਠੋ। ਹੁਣ ਆਪਾਂ ਸਟੇਜ ਦੀ ਕਾਰਵਾਈ ਸ਼ੁਰੂ ਕਰਦੇ ਹਾਂ। ਪਹਿਲਾਂ ਗੀਤਕਾਰ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਗੀਤਕਾਰ ਭਰਾ ਆਏ ਨੇ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਉੱਤਰ ਪ੍ਰਦੇਸ਼ ਦੀ ਯੋਗੀ ਸਰਕਾਰ ਮੁਰਦਾਬਾਦ। ਇਸ ਤੋਂ ਬਾਅਦ ਦੇ ਵਿੱਚ ਅਸੀਂ ਲੇਟ ਰੱਖ ਲਈ ਆ, ਉਹ ਤਿਆਰ ਹੈ। ਕਿਸਾਨ ਵਿਰੋਧੀ ਲਿਆਂਦੇ ਕਾਨੂੰਨ ਰੱਦ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕੀ ਕਾਤਲ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ। ਕਿਸਾਨ ਵਿਰੋਧੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਆਪਣੀ ਰਾਜਵੀਰ ਤੇ ਤੁਸੀਂ ਦੇਖ ਰਹੇ ਹੋ ਫੁੱਲ ਆਫ ਪੋਜ਼ਿਟਿਵਿਟੀ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਕੱਲ ਯੂਪੀ ਦੇ ਪਿੰਡ ਲਖੀਮਪੁਰ ਦੇ ਵਿੱਚ ਇੱਕ ਬੀਜੇਪੀ ਦੇ ਨੇਤਾ ਦੇ ਇੱਕ ਮੁੰਡੇ ਵੱਲੋਂ ਕਿਸਾਨਾਂ ਦੇ ਉੱਪਰ ਗੱਡੀ ਚੜਾਈ ਗਈ ਹੈ, ਜਿਸ ਦੇ ਵਿੱਚ ਚਾਰ ਕਿਸਾਨ ਸ਼ਹੀਦ ਹੋ ਚੁੱਕੇ ਨੇ ਤੇ ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਡੀਸੀ ਦਫ਼ਤਰ ਦੇ ਸਾਹਮਣੇ ਪੰਜਾਬ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਧਰਨਾ ਲਗਾਇਆ ਗਿਆ। ਗੱਲਬਾਤ ਕਰਦੇ ਆ ਰਾਮ ਸਿੰਘ ਭੈਣੀ ਬਾਗਾ ਜੀ ਦੇ ਨਾਲ, ਜੋ ਕਿ ਜਿਹੜੇ ਪੰਜਾਬ ਦੀ ਜਿਹੜੀ ਕਿਸਾਨ ਯੂਨੀਅਨ ਉਗਰਾਹਾਂ ਦੇ ਜੋ ਕਿ ਜ਼ਿਲ੍ਹਾ ਪ੍ਰਧਾਨ ਨੇ। ਜਾਣਦੇ ਆ ਉਹਨਾਂ ਤੋਂ ਸਾਰਾ ਵੇਰਵਾ ਕੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਕੱਲ ਜਿਹੜੇ ਚਾਰ ਕਿਸਾਨ ਸ਼ਹੀਦ ਹੋਏ ਨੇ, ਕੀ ਮੰਗ ਕੀ ਆ ਤੁਹਾਡੀ, ਜਿਹੜਾ ਤੁਸੀਂ ਅੱਜ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਲਗਾਇਆ?
ਅਸੀਂ ਇੱਕ ਸਾਲ ਤੋਂ ਅੰਦੋਲਨ ਕਿਸਾਨ ਵਿਰੋਧੀ ਕਾਨੂੰਨਾਂ ਖਿਲਾਫ ਲੜ ਰਹੇ ਹਾਂ। ਮੋਦੀ ਸਰਕਾਰ ਉਦੋਂ ਤੋਂ ਇਹ ਕਹਿ ਰਹੀ ਸੀ ਕਿ ਅਸੀਂ ਕਿਸਾਨਾਂ ਨੂੰ ਆਰਥਿਕ ਤੌਰ ਤੇ ਉੱਚੇ ਚੁੱਕਣਾ ਹੈ। ਅਸੀਂ ਕਹਿ ਰਹੇ ਕਿ ਸਾਡੀ ਆਰਥਿਕ ਤਬਾਹ ਕਰਨੀ ਹੈ, ਜ਼ਮੀਨਾਂ ਖੋਹਣੀਆਂ ਨੇ। ਕੱਲ ਉਹਨਾਂ ਦਾ ਇਹ ਇਰਾਦੇ ਜਿਹੜੇ ਸਾਫ਼ ਹੋ ਗਏ ਵੀ ਉਹਨਾਂ ਨੇ ਆਰਥਿਕ ਤੌਰ ਤੇ ਵੀ ਮਾਰਨਾ ਹੈ, ਸਾਨੂੰ ਜਾਨੀ ਤੌਰ ਤੇ ਵੀ ਮਾਰਨਾ। ਸ਼ਾਂਤਮਈ ਅੰਦੋਲਨਕਾਰੀ ਕਿਸਾਨਾਂ ਦੇ ਉੱਤੇ ਗੱਡੀਆਂ ਚੜ੍ਹਾ ਦੇਣੀਆਂ, ਗੋਲੀਆਂ ਚਲਾ ਦੇਣੀਆਂ, ਚਾਰ ਕਿਸਾਨਾਂ ਨੂੰ ਸ਼ਹੀਦ ਕਰਨਾ, ਦਰਜਨਾਂ ਕਿਸਾਨਾਂ ਨੂੰ ਫੱਟੜ ਕਰਨਾ, ਇਹ ਸਾਬਤ ਕਰਦਾ ਕਿ ਮੋਦੀ ਸਰਕਾਰ ਹਿਟਲਰ ਸ਼ਾਹੀ ਸਰਕਾਰ ਹੈ, ਜੋਗੀ ਸਰਕਾਰ ਹੈ, ਹਿਟਲਰ ਸ਼ਾਹੀ ਸਰਕਾਰ ਹੈ। ਇਸ ਮੰਤਰੀ ਵੱਲੋਂ 25 ਤਰੀਕ ਨੂੰ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਕਿਹਾ ਕਿ ਮੈਂ ਕੇਂਦਰ ਦਾ ਮੰਤਰੀ ਵੀ ਹਾਂ, ਮੈਂ ਮੈਂਬਰ ਪਾਰਲੀਮੈਂਟ ਵੀ ਹਾਂ, ਮੈਂ ਉਹ ਵੀ ਹਾਂ ਜਿਸ ਨੂੰ ਤੁਸੀਂ ਜਾਣਦੇ ਹੋ, ਮਤਲਬ ਵੀ ਮੈਂ ਗੁੰਡਾ ਵੀ ਹਾਂ। ਉਹ ਗੁੰਡਾਗਰਦੀ ਕੱਲ ਕੀਤੀ ਹੈ, ਕਿਸਾਨ ਮਾਰੇ ਹੈ। ਅਸੀਂ ਇਸ ਹਿਟਲਰ ਸ਼ਾਹੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਜਿੰਨੇ ਮਰਜ਼ੀ, ਪਹਿਲਾਂ ਸਾਡਾ 600 ਕਿਸਾਨ ਸ਼ਹੀਦ ਹੋ ਗਿਆ ਮੋਰਚੇ ਦੇ ਵਿੱਚ, ਕੱਲ ਤੁਸੀਂ ਚਾਰ ਕਿਸਾਨ ਸ਼ਹੀਦ ਕਰ ਲਏ, ਤੁਸੀਂ ਜਿੰਨਾ ਮਰਜ਼ੀ ਜ਼ਬਰ ਕਰ ਲਓ, ਅਸੀਂ ਤੁਹਾਡਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਸਵਾਲ ਤਾਂ ਇਹ ਹੈ ਕਿ ਤੁਸੀਂ ਸਰਕਾਰਾਂ ਦੇ ਵਿੱਚ ਬੈਠੇ ਹੋ, ਤੁਸੀਂ ਗੱਡੀਆਂ ਚੜ੍ਹਾਉਣ ਦੀ ਬਜਾਏ ਆਓ ਪਿੰਡਾਂ 'ਚ ਵੜ ਕੇ ਦੇਖੋਗਾ, ਕਿਸਾਨਾਂ ਨਾਲ ਦਲੀਲ ਨਾਲ ਗੱਲ ਕਰਕੇ ਦੇਖੋਗਾ। ਸਾਡੇ ਚਾਰ ਮਾਰੇ ਆ। ਔਰ ਹਰਿਆਣੇ ਦਾ ਮੁੱਖ ਮੰਤਰੀ ਦੇਖੋ, ਜੇ ਕੋਈ ਕਿਸਾਨ ਆਗੂ ਕੋਈ ਭਾਸ਼ਣ ਦੇ ਦੇ ਤਾਂ ਉਹਨਾਂ ਨੂੰ ਕਹਿੰਦੇ ਆ ਕਿ ਇਹ ਭੜਕਾਊ ਭਾਸ਼ਣ ਕਰਦੇ ਆ, ਇਹਨਾਂ ਤੇ ਦੇਸ਼ ਧਰੋਹੀ ਦਾ ਪਰਚਾ ਦਰਜ ਕਰੋ। ਹਰਿਆਣੇ ਦਾ ਇੱਕ ਮੁੱਖ ਮੰਤਰੀ ਹੈ ਜਿਹਨੇ ਸਾਰੀ ਸਰਕਾਰ ਚਲਾਉਣੀ ਹੁੰਦੀ ਹੈ, ਉਹ ਐਲਾਨ ਕਰਦਾ ਸਰੇਆਮ ਕਿ ਹਰੇਕ ਜ਼ਿਲ੍ਹੇ 'ਚ 500 ਤੋਂ 700 ਦੇ ਲਗਭਗ ਡਾਂਗਾਂ ਵਾਲੇ ਬੰਦੇ ਤਿਆਰ ਕਰੋ ਤਾਂ ਕਿ ਆ ਕਿਸਾਨਾਂ ਦਾ ਮਤਲਬ ਡਾਂਗ ਨਾਲ ਟਾਕਰਾ ਕੀਤਾ। ਹਾਲਾਂਕਿ ਅਸੀਂ ਕਿਸੇ ਦੇ ਡਾਂਗ ਨਹੀਂ ਮਾਰਨੀ। ਜੇ ਉਹ ਜ਼ਿੰਮੇਵਾਰ ਕੁਰਸੀ ਤੇ ਬੈਠ ਕੇ ਇਸ ਤਰ੍ਹਾਂ ਦੇ ਬਿਆਨ ਦਿੰਦੇ ਆ ਤਾਂ ਅਸੀਂ ਕੀ ਸਮਝੀਏ? ਇੱਥੇ ਲੋਕਤੰਤਰ ਹੈ? ਇਹ ਤੇ ਕਾਤਲ ਹੈ, ਕਾਤਲ ਸਰਕਾਰਾਂ ਨੇ। ਇਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅੱਜ ਅਸੀਂ ਇੱਕ ਦਿਨ ਦਾ ਜਿਹੜਾ ਰੋਸ ਪ੍ਰਗਟ ਕਰ ਰਹੇ ਹਾਂ। ਸਾਡਾ ਐਲਾਨ ਕੀਤਾ ਹੋਇਆ ਹੈ ਕਿ ਬੀਜੇਪੀ ਦੇ ਕਿਸੇ ਵੀ ਆਗੂ ਨੂੰ, ਕਿਸੇ ਮੰਤਰੀ ਨੂੰ, ਕਿਸੇ ਪਿੰਡ, ਕਿਸੇ ਸ਼ਹਿਰ ਦੇ ਵਿੱਚ ਵੜਨ ਨਹੀਂ ਦੇਵਾਂਗੇ, ਉੱਤੇ ਪਹਿਰਾ ਦੇਵਾਂਗੇ।
ਤੁਸੀਂ ਹਰਿਆਣਾ ਦੇ ਮੰਤਰੀ ਦੀ ਗੱਲ ਕੀਤੀ ਹੈ, ਗੱਲ ਕਰੀਏ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਜਿਵੇਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹ ਵੀ ਕਹਿੰਦੇ ਨੇ ਵੀ ਕਿਸਾਨਾਂ ਦੇ ਨਾਲ ਖੜੇ ਨੇ, ਤਾਂ ਹੋਰ ਵੀ ਜਿਹੜੀ ਪਾਰਟੀਆਂ ਵੱਲੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਕਿਸਾਨਾਂ ਨੂੰ ਜਿਤਾਇਆ ਜਾਂਦਾ ਵੀ ਅਸੀਂ ਤੁਹਾਡੇ ਨਾਲ ਆ, ਕੀ ਲੱਗਦਾ ਵੀ ਉਹ ਸਭ ਸੱਚ ਹੈ ਕਿ ਨਹੀਂ? ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ?
ਇਹ ਤਾਂ ਕਿਸਾਨਾਂ ਦੀ ਹੁਣ ਮੂਵਮੈਂਟ ਹੈ। ਜਦੋਂ ਕਿਸਾਨਾਂ ਦੀ ਮੂਵਮੈਂਟ ਉੱਠੀ ਹੈ, ਉਹਨਾਂ ਨੂੰ ਲੱਗਦਾ ਕਿ ਸਾਡੇ ਮਗਰ ਵੀ ਪੈਣਗੇ। ਉਹ ਸਾਰੇ ਇੱਕੋ ਹੀ ਨੇ। ਜੇ ਜਿਹੜੀ ਕਾਂਗਰਸ ਦਾ ਮੁੱਖ ਮੰਤਰੀ ਚੰਨੀ ਜੀ ਹੈ, ਚਲ ਚੰਗੀ ਗੱਲ ਹੈ ਜੇ ਕੁਝ ਬੋਲਦੇ ਨੇ ਉਹ ਕਿਸਾਨਾਂ ਦੇ ਹੱਕ 'ਚ, ਪਰ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਮੋਦੀ ਸਰਕਾਰ 1992 ਦੇ ਵਿੱਚ ਜਿਹੜਾ ਡੰਕਲ ਸਮਝੌਤਾ ਹੋਇਆ, ਜਿਹ 'ਚ ਇਹ ਮੰਨੇ ਨੇ ਕਿ ਸਾਰੇ ਮਹਿਕਮੇ ਪ੍ਰਾਈਵੇਟ ਕਰਨੇ ਆ, ਜਿਹ 'ਚ ਇਹ ਮੰਨੇ ਹੈ ਕਿ ਅਸੀਂ ਜਿਣਸਾਂ ਦੀ ਖਰੀਦ, ਜਿਣਸਾਂ ਦੀ ਮਤਲਬ ਸਰਕਾਰੀ ਭਾਅ ਬੰਨ੍ਹਣੇ, ਜਨਤਕ ਵੰਡ ਪ੍ਰਣਾਲੀ ਬੰਦ ਕਰਾਂਗੇ, ਹਰ ਤਰ੍ਹਾਂ ਦੀਆਂ ਸਬਸਿਡੀਆਂ ਬੰਦ ਕਰਾਂਗੇ। ਉਹ ਡੰਕਲ ਸਮਝੌਤਾ ਕੀਤਾ ਕਿਹਨੇ? ਕਾਂਗਰਸ ਦੀ ਸਰਕਾਰ ਨੇ ਕੀਤਾ ਹੈ। ਉਦੋਂ ਕਾਂਗਰਸ ਦੀ ਸਰਕਾਰ ਸੀ, ਪੀਵੀ ਨਰਸਿਮਹਾ ਰਾਓ ਪ੍ਰਧਾਨ ਮੰਤਰੀ ਸੀ, ਉਸ ਸਮੇਂ ਖਜ਼ਾਨਾ ਮੰਤਰੀ ਡਾਕਟਰ ਮਨਮੋਹਨ ਸਿੰਘ ਸੀਗੇ। ਜੇ ਉਹਨਾਂ ਦੀਆਂ ਨੀਤੀਆਂ ਨੇ, ਜਾਂ ਤਾਂ ਉਹ ਸਿੱਧਾ ਕਹਿਣ ਕਿ ਸਾਡੀ ਸਰਕਾਰ ਨੇ ਜਿਹੜਾ ਡੰਕਲ ਸਮਝੌਤਾ ਕੀਤਾ ਸੀ ਉਹ ਗਲਤ ਕੀਤਾ, ਅਸੀਂ ਉਹਦਾ ਵਿਰੋਧ ਤਾਂ ਕਰਦੇ ਹਾਂ, ਫਿਰ ਅਸੀਂ ਮੰਨ ਜਾਂਗੇ। ਜੇ ਉਹ ਹੁਣ ਐ ਕਹਿੰਦੇ ਐ, ਬੋਲਦੇ ਨੇ, ਚੰਗੀ ਗੱਲ ਹੈ ਜੇ ਕੁਝ ਬੋਲਦੇ ਨੇ, ਪਰ ਦਿਲੋਂ ਨਹੀਂ ਬੋਲਦੇ। ਆ ਲੋਕਾਂ ਦਾ ਜਿਹੜਾ ਚੇਤਨਾ ਵੱਧ ਗਈ, ਇੱਕ ਸਾਲ ਦੇ ਵਿੱਚ ਕਿਸਾਨਾਂ ਨੇ ਝੰਡੇ ਚੱਕ ਲਏ, ਇਹਨਾਂ ਝੰਡਿਆਂ ਦਾ ਜਿਹੜਾ ਸੇਕ ਆ ਉਹਨਾਂ ਨੂੰ ਮਾਰਦਾ, ਉਹ ਸੇਕ ਤੋਂ ਡਰਦੇ ਮਾਰੇ ਕੁਛ ਨਾ ਕੁਛ ਬੋਲਦੇ ਆ, ਦਿਲੋਂ ਨਹੀਂ ਬੋਲਦੇ।
ਜੀ, ਤੇ ਪ੍ਰਧਾਨ ਜੀ, ਤੁਹਾਡੇ ਅਗਲੇ ਕੀ ਸਟੈਪ ਰਹਿਣਗੇ? ਮਤਲਬ ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੰਨੇ ਵਾਰੀ ਲਾਈਵ ਹੁੰਦੇ ਨੇ, ਪਰ ਤੁਹਾਡੇ ਬਿੱਲਾਂ ਦੀ ਗੱਲ ਕਦੇ ਵੀ ਨਹੀਂ ਕਰਦੇ, ਮਤਲਬ ਦਿਖਾਈ ਨਹੀਂ ਦੇ ਰਿਹਾ ਵੀ ਰੱਦ ਹੋਣਗੇ ਬਿੱਲ ਕਿ ਨਹੀਂ ਹੋਣਗੇ, ਤਾਂ ਤੁਹਾਡੇ ਅਗਲੇ ਸਟੈਪ ਕੀ ਹੋਣਗੇ?
ਸਾਡਾ ਤਾਂ 20 ਜੂਨ 2000, ਮਤਲਬ ਪਿਛਲੇ ਸਾਲ ਤੋਂ ਕਹਿ ਸਕਦੇ ਹਾਂ, 2020 ਤੋਂ ਅਸੀਂ ਤਾਂ ਮੈਦਾਨ 'ਚ ਆ। ਸਾਡੇ ਚੱਲਦੇ ਸੰਘਰਸ਼ ਦੇ ਦੌਰਾਨ ਪੜਾਅਵਾਰ ਕਿਤੇ ਜਾਮ, ਕਿਤੇ ਭਾਰਤ ਬੰਦ, ਕਿਤੇ ਰੇਲਾਂ ਬੰਦ, ਸਭ ਕੁਝ ਬੰਦ, ਇਹ ਚੱਲਦਾ ਰਹੂਗਾ। ਔਰ ਪੱਕਾ ਮੋਰਚਾ ਦਿੱਲੀ ਦੇ ਬਾਰਡਰਾਂ ਤੇ ਹੈ। ਉਹ ਦਿੱਲੀ ਦੇ ਬਾਰਡਰਾਂ ਵਾਲਾ ਮੋਰਚਾ ਜਿਉਂ ਦਾ ਤਿਉਂ ਚੱਲੂਗਾ। ਸਾਡੀਆਂ ਉੱਥੇ ਦੇਸ਼ ਪੱਧਰੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਇੱਕ ਸੰਯੁਕਤ ਕਿਸਾਨ ਮੋਰਚਾ ਬਣਿਆ। ਉਹ ਸੰਯੁਕਤ ਕਿਸਾਨ ਮੋਰਚਾ ਜੋ ਵੀ ਸਾਨੂੰ ਹੁਕਮ ਕਰੂਗਾ ਜਾਂ ਕਾਲ ਦੇਊਗਾ, ਅਸੀਂ ਉਹਦੇ ਮੁਤਾਬਕ ਕਰਾਂਗੇ। ਪਰ ਪੱਕਾ ਮੋਰਚਾ ਤਾਂ ਦਿੱਲੀ ਦੇ ਬਾਰਡਰਾਂ ਤੇ ਚੱਲਦਾ ਹੈ। ਉਹ ਉਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਕਾਨੂੰਨ ਰੱਦ ਨਹੀਂ ਹੁੰਦੇ, ਜਾਰੀ ਰਹੂਗਾ। ਉਹਦੇ ਦੌਰਾਨ ਜੋ ਵੀ ਸੱਦਾ ਆਊਗਾ, ਉਹ ਤੇ ਅਸੀਂ ਅਮਲ ਕਰਾਂਗੇ।
ਜੀ, ਤੇ ਸਾਡੇ ਨਾਲ ਔਰਤਾਂ ਵੀ ਮੌਜੂਦ ਨੇ ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ, ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਸ਼ਹੀਦ ਤਾਂ ਕਿਸਾਨ ਉਦੋਂ ਵੀ ਹੋਏ ਸੀ, ਦਿੱਲੀ ਮੋਰਚੇ ਦੇ ਵਿੱਚ ਵੀ ਕਿੰਨੇ ਕਿਸਾਨ ਜਿਹੜੇ ਸ਼ਹੀਦ ਹੋ ਚੁੱਕੇ ਨੇ, ਤੇ ਕੱਲ ਵੀ ਜਿਹੜੇ ਇੱਕ ਬੀਜੇਪੀ ਦੇ ਆਗੂ ਦੇ ਮੁੰਡੇ ਵੱਲੋਂ ਜਿਹੜਾ ਗੱਡੀ ਚੜਾ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਬਲਵਿੰਦਰ ਕੌਰ ਭੈਣੀ ਬੱਗਾ ਆਸ਼ਾ ਵਰਕਰ ਯੂਨੀਅਨ ਪ੍ਰਧਾਨ।
ਜੀ।
ਜੋ ਇਹ ਲਖੀਮ ਵਾਲੇ ਦੇ ਵਿੱਚ ਬੀਜੇਪੀ ਨੇਤਾ ਦੇ ਲਾਡਲੇ ਬੇਟਾ, ਲਾਡਲੇ ਬੇਟਾ ਨਹੀਂ, ਉਹ ਬਹੁਤ ਖਤਰਨਾਕ ਬੇਟਾ। ਉਹ ਪਾਲ ਕੇ ਲੋਕਾਂ ਖਾਤਰ ਨਹੀਂ ਪਾਲਿਆ, ਸਾਡੇ ਸ਼ੇਰਾਂ ਵਰਗੇ ਕਿਸਾਨ ਚਾਰ ਸ਼ਹੀਦ ਕਰ ਦਿੱਤੇ, ਉੱਤੇ ਗੱਡੀਆਂ ਚੜਾਈਆਂ ਗਈਆਂ। ਅਸੀਂ ਬੀਜੇਪੀ ਨੇਤਾ ਐ ਨਹੀਂ ਬਣਾਏ ਸੀ ਵੀ ਤੁਸੀਂ ਸਾਡੇ ਤੇ ਗੱਡੀਆਂ ਚੜਾਇਓ, ਅਸੀਂ ਰੱਖਿਆ ਵਾਸਤੇ ਬਣਾਏ ਸੀ। ਪਰ ਉਹਨਾਂ ਦੇ ਬੇਟੇ, ਉਹਨਾਂ ਦੀ ਉਂਗਲ ਤੇ ਸਾਡੇ ਸ਼ਹੀਦਾਂ ਨੂੰ, ਕਿਸਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਕੋਈ ਬਹਾਦਰੀ ਨਹੀਂ ਹੈ, ਕੋਈ ਇਹ ਉਸ ਵਾਲੀ ਗੱਲ ਨਹੀਂ ਹੈ। ਅਸੀਂ ਆਪਦਾ ਸ਼ਾਂਤਮਈ ਨਾਲ ਸੰਘਰਸ਼ ਲੜ ਰਹੇ ਹਾਂ ਅਤੇ ਲੜਦੇ ਵੀ ਰਹਾਂਗੇ। ਕਹਿੰਦੇ ਨਾਲੇ ਕੁੱਟ ਲਿਆ, ਨਾਲੇ ਰੋਣ ਨਹੀਂ ਦਿੰਦੇ। ਬੀਜੇਪੀ ਦੀ ਗੱਲ ਉਹ ਹੈ, ਪਰ ਅਸੀਂ ਉਹਨਾਂ ਦੇ ਇਹ ਡਰਾਵਿਆਂ ਤੋਂ ਨਹੀਂ ਮਰਦੇ। ਜੇ ਸਾਡਾ 600 ਕਿਸਾਨ ਸ਼ਹੀਦ ਹੋ ਚੁੱਕਾ ਹੈ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਸੀ, ਕਿਸੇ ਨੂੰ ਮਾਰਨਾ ਕੋਈ ਇਹ ਸੂਰਮਤਾਈ ਨਹੀਂ ਹੈਗੀ। ਸੋ ਸਾਨੂੰ ਹੱਕ ਦੇਣੇ ਚਾਹੀਦੇ ਆ। ਜੇ ਉਹ ਕਹਿੰਦੇ ਵੀ ਆਏ ਅਸੀਂ ਗੱਡੀਆਂ ਚੜਾ ਦਾਂਗੇ ਤੇ ਇਹਨਾਂ ਦੇ ਡਰਾਵਿਆਂ ਤੋਂ ਕਿਸਾਨ ਪੁੱਠੇ ਮੁੜ ਜਾਣਗੇ, ਪਰ ਅਸੀਂ ਕੋਈ ਸ਼ਹੀਦੀਆਂ ਤੋਂ ਨਹੀਂ ਡਰਦੇ, ਕੋਈ ਗੱਡੀਆਂ ਤੋਂ ਨਹੀਂ ਡਰਦੇ। ਗੱਡੀਆਂ ਤਾਂ ਅੱਗੇ ਸਾਡੇ ਦਸਵੇਂ ਪਾਤਸ਼ਾਹ ਵੇਲੇ ਵੀ ਸਾਡੇ ਤੇ ਚੜੀਆਂ ਸੀ, ਸਾਰਾ ਕੁਝ ਕਰਿਆ ਸੀ। ਅਸੀਂ ਆਪਣੇ ਬੱਚਿਆਂ ਦੇ ਗੋਟਿਆਂ ਦੇ ਹਾਰ ਆਪਦੇ ਗਲਾਂ ਵਿੱਚ ਪਾਏ ਸੀ, ਪਰ ਅਸੀਂ ਉਹੀ ਸ਼ੇਰ ਕੌਮ ਆ, ਅਸੀਂ ਕਿਸੇ ਤੋਂ ਨਹੀਂ ਡਰਦੇ, ਜਿੰਨਾ ਮਰਜ਼ੀ ਬੀਜੇਪੀ ਜ਼ੋਰ ਲਾ ਲੇ, ਪਰ ਇਹ ਉਹਨਾਂ ਦੇ ਕੋਈ ਜਿੱਤਣ ਵਾਲੇ ਚਾਲੇ ਨਹੀਂ ਹੈਗੇ। ਅੱਗੇ ਤੋਂ ਅਸੀਂ ਪਿੰਡਾਂ 'ਚ ਉਹਨਾਂ ਨੂੰ ਵੜਨ ਨਹੀਂ ਦੇਵਾਂਗੇ, ਛਿੱਤਰਾਂ ਦੇ ਹਾਰ ਦਿਖਾਵਾਂਗੇ ਤੇ ਅੱਡਾਂ ਤੇ, ਬੱਸ ਅੱਡਾਂ ਤੇ, ਪਿੰਡ ਦੇ ਬਾਹਰ ਅਸੀਂ ਲਿਖ ਕੇ ਲਾਵਾਂਗੇ ਕਿ ਬੀਜੇਪੀ ਗੁੰਡਾਗਰਦੀ ਮੁਰਦਾਬਾਦ। ਇਹ ਲਿਖ ਕੇ ਅਸੀਂ ਜਵਾਬ ਦੇਵਾਂਗੇ। ਅਸੀਂ ਉਹਨਾਂ ਦੇ ਮੋੜ ਵਿੱਚ ਅੱਜ ਇਹ ਡੀਸੀ ਦਫ਼ਤਰ ਅੱਗੇ ਧਰਨਾ ਜਾਰੀ ਰੱਖਿਆ ਹੋਇਆ ਕਿਸਾਨ ਯੂਨੀਅਨ ਉਗਰਾਹਾਂ ਨੇ, ਤੇ ਅਸੀਂ ਯਾਦ ਦਿਵਾਉਂਦੇ ਹਾਂ ਕਿ ਜਦੋਂ ਤੱਕ ਉਹਨਾਂ ਦੀ ਆਪਣੀ ਉਹਨਾਂ ਉੱਪਰ ਕੋਈ ਪਰਚਾ ਦਰਜ ਨਹੀਂ ਹੁੰਦਾ, ਸਾਡੇ ਕਿਸਾਨਾਂ ਦੀਆਂ ਸ਼ਹੀਦੀਆਂ ਦਾ ਬਦਲਾ ਨਹੀਂ ਲਿਆ ਜਾਂਦਾ, ਉਦੋਂ ਤੱਕ ਅਸੀਂ ਸ਼ਾਂਤ ਨਹੀਂ ਬੈਠਾਂਗੇ ਤੇ ਇਹ ਮੂੰਹ ਤੋੜ ਜਵਾਬ ਦੇਵਾਂਗੇ।
ਜੀ ਤਾਂ ਦੋਸਤੋ, ਹੋਰ ਵੀ ਸਾਡੇ ਨਾਲ ਕਿਸਾਨ ਭਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੁੱਦੇ ਬਾਰੇ? ਤੁਸੀਂ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਗਾਇਆ, ਕੀ ਲੱਗਦਾ ਜਿਹੜੀ ਮੰਗ ਨੂੰ ਲੈ ਕੇ ਚੱਲੇ ਸੀ ਉਹ ਮੰਗ ਤੁਹਾਡੀ ਪੂਰੀ ਹੋਈ?
ਇਹ ਗੱਲ ਆਈ ਲਾਠੀ ਚਾਰਜ ਤੋਂ ਸ਼ੁਰੂ ਹੋਈ ਸੀ। ਲਾਠੀ ਚਾਰਜ ਤੋਂ ਸ਼ੁਰੂ ਹੋ ਕੇ ਅੱਜ ਲੋਕਾਂ ਦੇ ਗੱਡੀਆਂ ਚੜਾ ਰਹੇ ਨੇ, ਕਿਸਾਨਾਂ ਤੇ ਗੋਲੀਆਂ ਚਲਾ ਰਹੇ ਨੇ। ਪਹਿਲਾਂ ਹਰਿਆਣੇ ਦੇ ਵਿੱਚ ਵੀ ਜਿਹੜੀ ਖੱਟਰ ਸਰਕਾਰ ਹੈ, ਸਾਡੇ ਇੱਕ ਕਿਸਾਨ ਦਾ ਉਹਨਾਂ ਨੇ ਸਿਰ ਪਾੜਿਆ ਸੀ। ਉੱਥੋਂ ਦੇ ਐਸਡੀਐਮ ਨੇ ਆਰਡਰ ਦਿੱਤੇ ਸੀ, ਕਿਉਂਕਿ ਜਿਹੜਾ ਐਸਡੀਐਮ ਹੈ ਉਹ ਡਿਊਟੀ ਮੈਜਿਸਟ੍ਰੇਟ ਹੁੰਦਾ ਹੈ। ਉਸ ਨੇ ਜਦੋਂ ਕਿਸਾਨ ਵਿਰੋਧ ਕਰ ਰਹੇ ਸੀ ਸ਼ਾਂਤੀ ਪੂਰਵਕ ਤਰੀਕੇ ਨਾਲ, ਐਸਡੀਐਮ ਨੇ ਇਹ ਕਿਹਾ ਸੀ ਵੀ ਕਿਸਾਨਾਂ ਦੇ ਸਿਰ ਪਾੜ ਦਿਓ। ਇਹ ਇੱਕ ਸੋਚੀ ਸਮਝੀ ਚਾਲ ਹੈ ਸੈਂਟਰ ਦੀ, ਕਿਉਂਕਿ ਸੈਂਟਰ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ, ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ। ਇਹਨਾਂ ਨੂੰ ਉੱਪਰੋਂ ਆਰਡਰ ਆਏ ਹੋਏ ਨੇ ਵੀ ਕਿਸਾਨਾਂ ਨੂੰ ਨਾਲੇ ਉਹਨਾਂ ਦੀ ਜ਼ਮੀਨ ਖੋਹੀ ਜਾਵੇ, ਨਾਲੇ ਉਹਨਾਂ ਨੂੰ ਮਾਰਿਆ ਜਾਵੇ। ਪਹਿਲਾਂ ਸਾਡਾ ਹਰਿਆਣੇ ਦੇ ਵਿੱਚ ਵੀ ਇੱਕ ਕਿਸਾਨ ਭਰਾ ਸ਼ਹੀਦ ਕੀਤਾ ਹੈ, ਹੁਣ ਯੂਪੀ ਦੇ ਵਿੱਚ ਵੀ ਕਿਸਾਨ ਬੈਠੇ ਸੀ। ਜਿਹੜਾ ਬੀਜੇਪੀ ਦਾ ਮੰਤਰੀ ਆ, ਰਾਜ ਮੰਤਰੀ ਅਜੇ ਮਿਸ਼ਰਾ, ਉਸ ਦਾ ਬੇਟਾ ਸੀ, ਉਸ ਨੇ ਕਿਸਾਨਾਂ ਦੇ ਉੱਤੇ ਗੱਡੀ ਵੀ ਚੜਾਈ ਹੈ, ਜਿਸ ਦੇ ਵਿੱਚ ਸਾਡੇ ਚਾਰ ਕਿਸਾਨ ਸ਼ਹੀਦ ਹੋਏ ਨੇ। ਹੁਣ ਅਸੀਂ ਕਿਸਾਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਸੰਯੁਕਤ ਮੋਰਚੇ ਦੇ ਸੱਦੇ ਤਹਿਤ ਅਸੀਂ ਉੱਥੇ ਲੜ ਰਹੇ ਹਾਂ। ਉਹਨਾਂ ਜਿਹੜੇ ਮੁਲਜ਼ਮ ਨੇ, ਇਹਨਾਂ ਤੇ 302, 120, 120 ਬੀ ਅਧੀਨ ਪਰਚਾ ਦਰਜ ਹੋਣਾ ਚਾਹੀਦਾ ਹੈ ਤੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟ ਦੇਣਾ ਚਾਹੀਦਾ ਹੈ।
ਜੀ, ਤੇ ਹਾਂਜੀ ਦੋਸਤੋ, ਜਿਵੇਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਡੀਸੀ ਦਫ਼ਤਰ ਦੇ ਅੱਗੇ ਜਿਹੜਾ ਕਿਸਾਨਾਂ ਨੇ ਧਰਨਾ ਲਗਾਇਆ ਹੋਇਆ ਹੈ, ਰੋਸ ਪ੍ਰਦਰਸ਼ਨ ਜਾਰੀ ਹੈ। ਕਿਸਾਨਾਂ ਦੇ ਹੌਸਲੇ ਵੀ ਬੁਲੰਦ ਨੇ। ਕਹਿਣਾ ਇਹ ਹੈ ਵੀ ਜਿੰਨਾ ਚਿਰ ਉਹਨਾਂ ਮੁਜਰਮਾਂ ਨੂੰ ਜਿੰਨਾ ਚਿਰ ਸਜ਼ਾ ਨਹੀਂ ਮਿਲਦੀ, ਓਨਾ ਟਾਈਮ ਇਹ ਹਿੱਲਣਗੇ ਨਹੀਂ ਤੇ ਹੌਸਲੇ ਵੀ ਬੁਲੰਦ ਨੇ। ਗੱਲਬਾਤ ਕੀਤੀ ਸੀ ਰਾਮ ਸਿੰਘ ਭੈਣੀ ਬਾਗਾ ਜੀ ਨਾਲ, ਉਹਨਾਂ ਨੇ ਜਿਵੇਂ ਕਿਹਾ ਕਿ ਅਸੀਂ ਧਰਨਾ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਉਹਨਾਂ ਦੇ ਬਿੱਲ ਰੱਦ ਨਹੀਂ ਹੋਣਗੇ। ਤੇ ਜਿਹੜਾ ਇਹ ਰੋਸ ਪ੍ਰਦਰਸ਼ਨ ਅੱਜ ਮਾਨਸਾ ਦੇ ਵਿੱਚ ਉਹਨਾਂ ਨੇ ਕੀਤਾ ਹੈ, ਉਹਦੇ ਸਬੰਧ ਦੇ ਵਿੱਚ ਵੀ ਇਹਨਾਂ ਨੇ ਕਿਹਾ ਕਿ ਜਿੰਨਾ ਟਾਈਮ ਉਹਨਾਂ ਦੇ ਉੱਪਰ ਜਿਹੜਾ ਪਰਚੇ ਦਰਜ ਨਹੀਂ ਹੁੰਦੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਨਹੀਂ ਸੁੱਟਿਆ ਜਾਂਦਾ, ਓਨਾ ਟਾਈਮ ਇਹ ਹਿਲਦੇ ਨਹੀਂ। ਹੁਣ ਦੇਖਣਾ ਇਹ ਹੋਵੇਗਾ ਕਦੋਂ ਜਿਹੜੀ ਸਜ਼ਾ ਮਿਲਦੀ ਹੈ, ਕਦੋਂ ਜਿਹੜਾ ਕਿਸਾਨਾਂ ਨੂੰ ਇਨਸਾਫ ਮਿਲਦਾ ਹੈ। ਮੈਂ ਰਾਜਵੀਰ, ਕੈਮਰਾਮੈਨ ਦੇ ਨਾਲ ਹੁਣ ਲੈਣੀ ਇਜਾਜ਼ਤ, ਧੰਨਵਾਦ।